ਲਗਾਤਾਰ ਵੱਧ ਰਹੀ ਟ੍ਰੈਫਿਕ ਸਮੱਸਿਆ ਨੂੰ ਦੇਖਦੇ ਹੋਏ ਟ੍ਰੈਫਿਕ ਪੁਲਿਸ ਨੇ ਸ਼ਹਿਰ ਦੇ ਵਿਅਸਤ ਇਲਾਕਿਆਂ ਵਿੱਚ, ਖਾਸ ਕਰ ਜੇਲ੍ਹ ਰੋਡ, ਕਚਹਿਰੀਆਂ ਤੇ ਪ੍ਰਸ਼ਾਸਨਿਕ ਕੰਪਲੈਕਸ ਨੂੰ ਜਾਂਦੇ ਰਸਤਿਆਂ ਤੇ ਖਾਸ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਇੱਥੇ ਸੜਕ ਕਿਨਾਰੇ ਬੇਤਰਤੀਬ ਖੜ੍ਹੀ ਹਰ ਗੱਡੀ ਦਾ ਚਲਾਨ ਕੱਟਿਆ ਜਾ ਰਿਹਾ ਹੈ। ਇਸੇ ਕੜੀ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਕਰੀਬ 3 ਘੰਟਿਆਂ 'ਚ 30 ਚਲਾਨ ਕੱਟ ਦਿੱਤੇ ਗਏ ਅਤੇ ਬਾਰਿਸ਼ ਦੀ ਸੰਭਾਵਨਾ ਨੂੰ ਦੇਖਦੇ ਹੋਏ ਚਲਾਨ ਦੀ ਸਲਿੱਪ ਪਲਾਸਟਿਕ ਦੇ ਟਰਾਂਸਪੇਰੈਂਟ ਲਿਫਾਫੇ ਵਿੱਚ ਪਾ ਕੇ ਗੱਡੀ ਦੇ ਵਾਈਪਰ ਜਾਂ ਫਿਰ ਅਜਿਹੇ ਹਿੱਸੇ ਤੇ ਲਗਾ ਦਿੱਤੀ ਜਾਂਦੀ ਹੈ, ਜਿੱਥੇ ਮਾਲਕ ਦੀ ਨਜ਼ਰ ਆਸਾਨੀ ਨਾਲ ਪੈ ਜਾਵੇ। ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਦਾ ਕਹਿਣਾ ਹੈ ਕਿ ਚਲਾਨ ਦੇ ਮਾਮਲੇ ਵਿੱਚ ਕਿਸੇ ਦੀ ਵੀ ਸਿਫਾਰਿਸ਼ ਨਹੀਂ ਮੰਨੀ ਜਾਵੇਗੀ।
ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਟ੍ਰੈਫਿਕ ਦੀ ਵਾਇਲੇਸ਼ਨ ਕਰਦੇ ਨੇ, ਜਿਹੜੇ ਟ੍ਰੈਫਿਕ ਦੇ ਰੂਲ ਲਾਗੂ ਨਹੀਂ ਕਰਦੇ, ਉਹਨਾਂ ਦੇ ਚਲਾਨ ਜਿਹੜੇ ਸੜਕਾਂ ਦੇ ਕੰਢੇ ਤੇ ਆਪਣੀਆਂ ਗੱਡੀਆਂ ਖੜੀਆਂ ਕਰਕੇ ਕੋਈ ਕਚਹਿਰੀ ਚਲ ਜਾਂਦਾ, ਕੋਈ ਕਿਸੇ ਦਫ਼ਤਰ ਚਲ ਜਾਂਦਾ, ਕੋਈ ਬਾਜ਼ਾਰ ਚਲ ਜਾਂਦਾ, ਉਹਨਾਂ ਦੇ ਚਲਾਨ ਜਿਹੜੇ ਆ ਅਸੀਂ ਕੀਤੇ ਆ। ਤਾਂ ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ, 15 ਅਗਸਤ ਨੂੰ ਮੁੱਖ ਰੱਖਦੇ ਹੋਏ, ਜਿਹੜੀਆਂ ਲਾਵਾਰਸ ਗੱਡੀਆਂ, ਜਿਹੜੀਆਂ ਨਾਲ ਦੇ ਦੁਕਾਨ ਵਾਲੇ ਨੂੰ ਵੀ ਨਹੀਂ ਪਤਾ ਹੁੰਦਾ ਵੀ ਇਹ ਗੱਡੀ ਕਿਹਦੀ ਹੈ, ਉਹਨਾਂ ਦੇ ਅਸੀਂ ਚਲਾਨ ਜਿਹੜੇ ਆ ਕੀਤੇ ਆ। ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਜਿਹੜੀਆਂ ਆਪਣੀਆਂ ਗੱਡੀਆਂ ਨੇ, ਜਾਂ ਤਿਉਹਾਰਾਂ ਦੇ ਦਿਨ ਨੇ, 15 ਅਗਸਤ ਨੇੜੇ ਆ, ਤਾਂ ਆਪਣਾ ਵਹੀਕਲ ਜਿਹੜਾ ਆ ਪਾਰਕਿੰਗ 'ਚ ਖੜਾ ਕਰੋ ਤੇ ਇਸ ਤਰ੍ਹਾਂ ਨਾ ਵੀ ਕੋਈ ਕਿਤੇ ਲਾ ਜੇ, ਕੋਈ ਕਿਤੇ ਲਾ ਜੇ, ਤੇ ਟ੍ਰੈਫਿਕ ਦੀ ਵਾਇਲੇਸ਼ਨ ਨਾ ਕਰੋ, ਟ੍ਰੈਫਿਕ ਦੇ ਨਿਯਮਾਂ ਨੂੰ ਜਿਹੜਾ ਲਾਗੂ ਕਰੋ।
ਕਿੰਨੇ ਕੁ ਚਲਾਨ ਕਰਦੇ ਸਰ ਸਵੇਰ ਦੇ?
ਸਵੇਰ ਦੇ ਅਸੀਂ 30 ਕੁ ਚਲਾਨ ਕੀਤੇ ਆ, ਸਾਰੇ ਇਹੀ ਕੀਤੇ ਆ ਜਿਹੜੇ ਰੋਂਗ ਪਾਰਕਿੰਗ ਗੱਡੀਆਂ ਖੜੀਆਂ ਕਰਦੇ ਨੇ ਸੜਕ ਦੇ ਕੰਢੇ ਖੜੀ ਕਰਕੇ ਤੇ ਆਪ ਕਿਤੇ ਚਲੇ ਜਾਂਦੇ ਨੇ, ਨਾ ਪਤਾ ਹੁੰਦਾ ਵੀ ਇਹ ਗੱਡੀ ਕਿਹਦੀ ਹੈ ਨਾ ਕਿਹਦੀ ਹੈ। ਤੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਹੁਣ ਜਿਹੜੀਆਂ ਆਨਲਾਈਨ ਚਲਾਨ ਹੁੰਦੇ ਨੇ, ਇਹਦੇ ਵਿੱਚ ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਡਰਾਈਵਰ ਹੈ ਜਾਂ ਓਨਰ ਹੈ ਉਹ ਵਿੱਚੇ ਸਾਨੂੰ ਮਿਲੇ ਤੇ ਫੇਰ ਚਲਾਨ ਹੋਣਾ। ਅਸੀਂ ਗੱਡੀ ਦਾ ਨੰਬਰ ਭਰ ਕੇ ਜਿਹੜਾ ਆਨਲਾਈਨ ਚਲਾਨ ਕਰਕੇ ਜਿਹੜੀ ਇੱਕ ਪਰਚੀ ਹੈ ਉਹਦੇ ਅਸੀਂ ਅੱਗੇ ਵਾਈਪਰ ਦੇ ਥੱਲੇ ਦੇ ਦਈਦਾ। ਤੁਹਾਡੇ ਸਾਹਮਣੇ ਅੱਜ ਅਸੀਂ ਕੋਲੋਂ ਲਿਫਾਫੇ ਲਾ ਕੇ, ਥੋੜਾ ਸਵੇਰੇ ਬਾਰਿਸ਼ ਦਾ ਹੀ ਮੌਸਮ ਸੀਗਾ ਤੇ ਅਸੀਂ ਕਿਹਾ ਵੀ ਇਹ ਪਰਚੀ ਜਿਹੜੀ ਹੈ ਭਿੱਜੇ ਨਾ, ਤੇ ਉਹ ਵੀ ਅਸੀਂ ਪਰਚੀਆਂ ਜਿਹੜੀਆਂ ਨੇ ਨਾਲ ਕੋਈ ਹੈਂਡਲ ਦੇ ਨਾਲ ਟੰਗੀਆਂ ਨੇ, ਕੁਝ ਵਾਈਪਰ ਦੇ ਵਿੱਚ ਦਿੱਤੀਆਂ ਨੇ।